ਨਾਮ ਦੱਸ ਕੇ ਕੀ ਗੱਲਬਾਤ ਹੋਈ?
ਮੈਂ ਸੋਮਦੇਵ ਸ਼ਰਮਾ ਜੀ, ਵਾਈਸ ਚੇਅਰਮੈਨ ਸ਼੍ਰੀ ਵੱਡੇ ਹਨੂਮਾਨ ਮੰਦਿਰ। ਦੁਰਗਿਆਣਾ ਕਮੇਟੀ ਦੇ ਵਾਈਸ ਚੇਅਰਮੈਨ ਦੇ ਨਾਤੇ ਮੇਰੇ ਕੋਲ ਤਿੰਨ ਜ਼ਿੰਮੇਵਾਰੀਆਂ ਨੇ। ਇੱਕ ਵੱਡੇ ਹਨੂਮਾਨ ਜੀ ਦਾ ਵਾਈਸ ਚੇਅਰਮੈਨ ਹੈ, ਇੱਕ ਪਿੰਡਾਂ ਦੇ ਵਿੱਚ ਜਿਹੜੇ ਅੱਤਵਾਦ ਦੇ ਵੇਲੇ ਮੰਦਿਰ ਉੱਜੜ ਗਏ ਸੀ, ਉਹਨਾਂ ਦੇ ਪੁਨਰਵਾਸ ਦਾ ਕੰਮ ਕਰਦਾ ਮੈਂ ਸਾਰੇ ਪਿੰਡਾਂ 'ਚ, ਔਰ ਤੀਸਰਾ ਜਿਹੜੇ ਇੱਥੇ ਕਾਨੂੰਨ ਨਾਲ ਸੰਬੰਧਿਤ ਕਚਹਿਰੀਆਂ 'ਚ ਮੁਕੱਦਮੇ ਚੱਲਦੇ, ਉਹਦਾ ਵੀ ਵਾਈਸ ਚੇਅਰਮੈਨ ਹੈ। ਐਦਾਂ ਜੀ ਕਿ ਕੱਲ੍ਹ ਪਹਿਲਾ ਨਵਰਾਤਰਾ ਸੀ, ਮੈਂ ਹਨੂਮਾਨ ਜੀ ਦੇ ਮੰਦਰੋਂ ਆਪਣੀ ਰੂਟੀਨ 'ਚ ਪਾਠ ਕਰਕੇ ਤੇ ਭਗਵਤੀ ਦੇ ਚਰਨਾਂ 'ਚ ਆਇਆ ਸਾਂ। ਉੱਥੇ ਕੁਝ ਪੰਨੇ ਧਾਰਮਿਕ ਪੁਸਤਕਾਂ ਦੇ ਮੈਨੂੰ ਪਏ ਨਜ਼ਰ ਆਏ ਤੇ ਮੈਂ ਪੁਜਾਰੀ ਜੀ ਨੂੰ ਪੁੱਛਿਆ, ਮੈਂ ਪੁਜਾਰੀ ਜੀ, ਇਹ ਕੀ ਹੈ? ਕਹਿੰਦਾ ਜੀ, ਇਹ ਬਾਹਰੋਂ ਫੁੱਲਾਂ ਵਾਲਿਆਂ ਨੇ ਭੇਜੇ ਆ, ਫੁੱਲ ਲਪੇਟ ਕੇ, ਸਿਹਰੇ ਲਪੇਟ ਕੇ ਉਹਨਾਂ ਨੇ ਭੇਜੇ ਆ। ਮੈਂ ਕਿਹਾ ਇਹ ਆਪਾਂ ਨੂੰ ਨਜ਼ਰ ਆ ਗਿਆ ਸੀ ਇਹ ਧਾਰਮਿਕ ਕਿਤਾਬਾਂ ਨੇ। ਕਹਿੰਦੇ ਜੀ ਆ ਗਈਆਂ ਤੇ ਇਸੇ ਕਰਕੇ ਅਸੀਂ ਪਿੱਪਲ ਦੇ ਥੱਲੇ ਰੱਖ ਦਿੱਤੀਆਂ। ਮੈਂ ਉਹਨਾਂ ਨੂੰ ਚੁੱਕਿਆ, ਚੁੱਕ ਕੇ ਤੇ ਮੈਂ ਇਹਨਾਂ ਦੇ ਕੋਲ ਆ ਗਿਆ। ਜਦੋਂ ਮੈਂ ਇਹਨਾਂ ਦੇ ਕੋਲ ਆਇਆ, ਮੈਂ ਕਿਹਾ ਯਾਰ ਇਹ ਕੀ ਏ, ਇਹ ਕੀ ਕਰਦੇ ਪਏ ਹੋ? ਕਹਿੰਦਾ ਪਤਾ ਨਹੀਂ ਜੀ। ਮੈਂ ਕਿਹਾ ਇੱਕ ਮਿੰਟ ਆਪਣਾ ਪੈਰ ਚੁੱਕਿਓ। ਉਹਦੇ ਪੈਰ ਦੇ ਥੱਲੇ ਇਹ ਜਿਹੜਾ ਕਾਗਜ਼ ਪਿਆ ਹੋਇਆ ਸੀ, ਕਾਗਜ਼ ਮਤਲਬ ਪੰਨਾ, ਇਹ ਅੰਗ ਹੈ, ਸਾਡੇ ਧਾਰਮਿਕ ਕਿਤਾਬਾਂ ਦਾ ਅੰਗ ਹੈ, ਇਹ ਉੱਥੇ ਪਿਆ ਸੀ। ਮੈਂ ਉਹਦੇ ਪੈਰਾਂ ਥੱਲੇ ਚੁੱਕਿਆ, ਮੈਂ ਕਿਹਾ ਕੀ ਹੈ? ਕਹਿੰਦਾ ਪਤਾ ਨਹੀਂ ਜੀ। ਮੈਂ ਕਿਹਾ ਅਕਲ ਦੇ ਅੰਨ੍ਹੇ ਹੋ, ਮੈਂ ਇਦਾਂ ਹੀ ਗਿਆ, ਮੈਂ ਕੋਈ ਗਲਤ ਗੱਲ ਨਹੀਂ ਕਹੀ। ਮੈਂ ਕਿਹਾ ਉਹ ਅਕਲ ਦੇ ਅੰਨ੍ਹੇ ਹੋ, ਭਾਗਵਤ ਗੀਤਾ ਪਾੜ ਕੇ ਤੋੜ ਦਿੱਤੀ ਜੇ, ਕਿਉਂਕਿ ਜਿਹੜੇ ਪਹਿਲੇ ਜਿਹੜੇ ਅੰਗ ਸੀਗੇ ਉਹ ਭਾਗਵਤ ਗੀਤਾ ਦੇ ਚੌਥੇ ਅਧਿਆਇ ਦੇ ਸੀਗੇ। ਉਹਦੇ ਵਿੱਚ ਸ਼੍ਰੀ ਕ੍ਰਿਸ਼ਨ ਉਵਾਚ ਵੀ ਹੈਗਾ ਸੀ, ਸ਼੍ਰੀ ਅਰਜੁਨ ਉਵਾਚ ਵੀ ਹੈਗਾ ਸੀ, ਜਿਹੜਾ ਮੈਂ ਦੁਰਗਿਆਣਾ ਚੌਂਕੀ ਦੇ ਇੰਚਾਰਜ ਨੂੰ ਦਿੱਤਾ। ਲੇਕਿਨ ਇਸ ਬੰਦੇ ਨੇ ਮੈਨੂੰ ਇੱਕੋ ਗੱਲ ਕਹੀ, ਜਾਓ ਜੋ ਕਰਨਾ ਕਰ ਲਓ। ਮੈਂ ਕਿਹਾ ਮੈਂ ਤੇਰੇ ਤੇ ਬੇਅਦਬੀ ਦਾ ਪਰਚਾ ਕਰਾ ਦੂੰਗਾ, ਇਹ ਤੂੰ ਗਲਤ ਕੰਮ ਕਰਨ ਡਿਆ। ਕਹਿੰਦਾ ਜੋ ਕਰਨਾ ਕਰ ਲਓ। ਮੈਂ ਕਿਹਾ ਠੀਕ ਹੈ ਜੀ। ਮੈਂ ਚਲਾ ਗਿਆ, ਮੈਂ ਜਾ ਕੇ ਅੰਦਰ ਕਮੇਟੀ ਦਫ਼ਤਰ ਬੈਠ ਕੇ ਦਰਖਾਸਤ ਲਿਖੀ, ਚੌਂਕੀ ਇੰਚਾਰਜ ਨੂੰ ਬੁਲਾਇਆ, ਸਾਰੇ ਕਾ- ਅਹ ਜਿਹੜੇ ਅੰਗ ਦਿਖਾਏ ਆ, ਉਹਨਾਂ ਨੂੰ ਅੰਗ ਮੈਂ ਦਿੱਤੇ ਆ। ਉਸ ਤੋਂ ਬਾਅਦ ਅੰਗ ਲਿਜਾ ਕੇ ਮੈਂ ਹੋਰ ਦਿੱਤੇ ਆ, ਉਹ ਉਹਨਾਂ ਨੇ ਉੱਥੇ ਆਪਣੀ ਅਲਮਾਰੀ 'ਚ ਇੱਕ ਵਸਤਰ ਦੇ ਵਿੱਚ ਰੱਖੇ ਆ ਸਾਂਭ ਕੇ, ਔਰ ਉਹਨਾਂ ਨੂੰ ਮੈਂ ਦਰਖਾਸਤ ਦਿੱਤੀ। ਕੱਲ੍ਹ ਸਵੇਰ ਤੋਂ ਲੈ ਕੇ ਅੱਜ ਸਵੇਰ ਤੱਕ, ਟਿਲ ਹੁਣ ਤੱਕ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਨਹੀਂ ਕੀਤੀ ਗਈ। ਮੈਂ ਉਹਨਾਂ ਨੂੰ ਚੌਂਕੀ ਇੰਚਾਰਜ ਨੂੰ ਫੋਨ ਕੀਤਾ ਸਾਢੇ ਕੁ ਗਿਆਰਾਂ ਵਜੇ ਦੇ ਅੱਜ ਕਰੀਬ। ਮੈਂ ਕਿਹਾ ਜੀ ਕਿੱਥੇ ਹੋ? ਕਹਿੰਦੇ ਜੀ ਮੈਂ ਤਾਂ ਦੁਰਗਿਆਣਾ ਕਮੇਟੀ ਦਫ਼ਤਰ ਬੈਠਾ। ਮੈਂ ਕਿਹਾ ਮੈਂ ਤਾਂ ਤੁਹਾਡੀ ਚੌਂਕੀ ਤੁਰਿਆ ਫਿਰਦਾ। ਉਹਨਾਂ ਨੇ ਮੈਨੂੰ ਗੱਲ ਕਹੀ, ਕਹਿੰਦੇ ਜੀ ਤੁਸੀਂ ਇੱਦਾਂ ਕਰੋ, ਅੰਦਰ ਆ ਜਾਓ ਜਰਾ ਦੋ ਮਿੰਟ। ਮੈਂ ਚਲਾ ਗਿਆ। ਦੇਖੋ ਜੀ ਇੱਦਾਂ ਉੱਦਾਂ, ਉਹਨਾਂ ਟਾਲ ਮਟੋਲ। ਮੈਂ ਕਿਹਾ ਜੀ ਤੁਹਾਡੇ ਤੇ ਪ੍ਰੈਸ਼ਰ ਹੈ? ਕਹਿੰਦਾ ਹਾਂਜੀ। ਮੈਂ ਕਿਹਾ ਮੈਨੂੰ ਵੀ ਦੋ ਸੌ ਫੋਨ ਆਇਆ, ਤੁਹਾਨੂੰ ਵੀ ਆਇਆ ਹੋਣਾ। ਕਹਿੰਦਾ ਜੀ ਸਾਡੇ ਕੋਲ ਸਾਰਿਆਂ ਨੇ ਤੁਹਾਡਾ ਨੰਬਰ ਮੰਗਿਆ ਤੇ ਅਸੀਂ ਕਿਹਾ ਜੀ ਤੁਸੀਂ ਆਪ ਹੀ ਗੱਲ ਕਰ ਲਓ। ਮੈਂ ਕਿਹਾ ਹਾਂ, ਮੈਨੂੰ ਫੋਨ ਆਏ ਆ, ਬਹੁਤ ਸਾਰੇ ਫੋਨ ਆਏ ਆ, ਬੜੇ ਬੜੇ ਪੋਲੀਟੀਸ਼ੀਅਨਸ ਦੇ ਆਏ ਆ, ਕਾਉਂਸਲਰਸ ਦੇ ਆਏ ਆ। ਮੈਂ ਜਦੋਂ ਉਹਨਾਂ ਦੇ ਅੱਗੇ ਸਵਾਲ ਰੱਖਦਾ, ਉਹ ਉਸ ਗੱਲ ਦੇ ਚੁੱਪੀ ਸਾਧ ਜਾਂਦੇ ਆ ਕਿ ਵੀ ਇਹ ਧਰਮ ਦੀ ਬੇਅਦਬੀ ਹੈ। ਮੈਨੂੰ ਕਹਿੰਦੇ ਜੀ ਸਾਡੇ ਡਿਪਟੀ ਸਾਹਿਬ ਆਉਣ ਵਾਲੇ ਆ ਤੇ ਤੁਸੀਂ ਦਸ ਮਿੰਟ ਰੁਕੋ ਤੇ ਉਹਨਾਂ ਨੂੰ ਮਿਲ ਕੇ ਜਾਓ। ਇਨ ਬਿਟਵੀਨ ਉਹਨਾਂ ਨੇ ਚੌਂਕੀ ਫੋਨ ਕੀਤਾ ਜਾਂ ਚੌਂਕੀ ਉਹਨਾਂ ਨੂੰ ਫੋਨ ਆਇਆ, ਉਹ ਕਹਿੰਦੇ ਡਿਪਟੀ ਸਾਹਿਬ ਉੱਥੇ ਆਫਿਸ 'ਚ ਬੈਠੇ, ਤੁਸੀਂ ਆ ਜਾਓ। ਮੈਂ ਚਲਾ ਗਿਆ। ਜਸਪਾਲ ਭੋੜੂ ਜੀ ਏਸੀਪੀ ਸੈਂਟਰ ਹੈਗੇ ਨੇ, ਉੱਥੇ ਮੌਜੂਦ ਸੀ। ਇੰਸਪੈਕਟਰ ਮਨਦੀਪ ਸਿੰਘ ਇੱਕ ਮੌਜੂਦ ਸੀ, ਇੱਕ ਇੰਸਪੈਕਟਰ ਹਿੰਦੂ ਜੈਂਟਲਮੈਨ ਉਹ ਵੀ ਮੌਜੂਦ ਸੀ। ਮੈਂ ਉਹਨਾਂ ਦੇ ਕੋਲ ਗਿਆ, ਮੈਨੂੰ ਕਹਿੰਦਾ ਦੱਸੋ ਜੀ।
ਉਹਨਾਂ ਕੋਈ ਫਾਰਮੈਲਿਟੀ ਨਹੀਂ ਕੀਤੀ ਕਿ ਬਹਿ ਜਾਓ, ਗੱਲ ਕਰ ਲਓ, ਦੱਸੋ ਜੀ। ਮੈਂ ਆਪੀ ਕੁਰਸੀ ਫੜੀ ਤੇ ਬਹਿ ਗਿਆ। ਮੈਂ ਕਿਹਾ ਜੀ, ਮੈਂ ਕੱਲ੍ਹ ਦੀ ਦਰਖਾਸਤ ਦਿੱਤੀ ਹੈ, ਅਸੀਂ ਕੋਈ ਕਾਰਵਾਈ ਨਹੀਂ ਕਰਨੀ। ਮੈਂ ਕਿਹਾ ਜੀ, ਉਹ ਕਿਉਂ? ਨਹੀਂ ਜੀ, ਅਸੀਂ ਦੁਰਗਿਆਣਾ ਪ੍ਰਮਿਸਿਸ ਦੇ ਅੰਦਰ ਕੁਝ ਹੋਏਗਾ ਤੇ ਕਾਰਵਾਈ ਨਹੀਂ ਕਰਨੀ। ਮੈਂ ਕਿਹਾ ਜੀ, ਉਹ ਕਿਉਂ? ਇਹ ਜੇ ਸਾਨੂੰ ਦੁਰਗਿਆਣਾ ਕਮੇਟੀ ਕਹੇਗੀ ਤੇ ਅਸੀਂ ਕਰਾਂਗੇ। ਤੇ ਮੈਂ ਕਿਹਾ, ਤੁਹਾਨੂੰ ਦੁਰਗਿਆਣਾ ਕਮੇਟੀ ਨੇ ਨਾ ਕੀਤੀ ਹੈ? ਇਹ ਨਹੀਂ ਜੀ, ਅਸੀਂ ਕਰਨੀ ਨਹੀਂ, ਅਸੀਂ ਕਾਰਵਾਈ ਨਹੀਂ ਕਰਨੀ। ਮੈਂ ਕਿਹਾ ਜੀ, ਕਿਉਂ ਨਹੀਂ ਕਰਨੀ? ਦੇਖੋ ਜੀ, ਤੁਸੀਂ ਸਮਝਦੇ ਹੋ, ਸਿਆਣੇ ਹੋ। ਮੈਂ ਕਿਹਾ ਹਾਂ, ਬਿਲਕੁਲ ਸਿਆਣਾ, ਪੜ੍ਹਿਆ ਲਿਖਿਆ, ਅਨਪੜ੍ਹ ਨਹੀਂ ਹੈ। ਪੜ੍ਹ ਲਿਖ ਕੇ, ਸੋਚ ਕੇ, ਸਮਝ ਕੇ ਦਰਖਾਸਤ ਦਿੱਤੀ ਹੈ। ਮੈਂ ਕਿਤੇ ਮੀਡੀਆ 'ਚ ਨਹੀਂ ਗਿਆ, ਕੋਈ ਹੱਲਾ ਗੁੱਲਾ ਨਹੀਂ ਕੀਤਾ, ਕੋਈ ਜਾਤ ਸੰਸਥਾਵਾਂ ਨੂੰ ਨਹੀਂ ਬੁਲਾਇਆ, ਕਿਉਂਕਿ ਮੇਰਾ ਇਹ ਪ੍ਰੋਗਰਾਮ ਨਹੀਂ ਹੈ। ਮੇਰਾ ਪ੍ਰੋਗਰਾਮ ਤਾਂ ਇਹ ਹੈ ਕਿ ਤੁਸੀਂ ਇੱਕ ਬੰਦਾ ਧਰਮ ਦੀ ਬੇਅਦਬੀ ਕਰਦਾ ਪਿਆ, ਉੱਤੇ ਕਾਰਵਾਈ ਕਰੋ। ਕਹਿੰਦੇ ਜੀ, ਅਸੀਂ ਨਹੀਂ ਕਰਨੀ ਜਿੰਨਾ ਚਿਰ ਸਾਨੂੰ ਪ੍ਰਧਾਨ ਨਹੀਂ ਕਹਿੰਦੀ। ਤੁਸੀਂ ਦਰਖਾਸਤ ਲਿਖ ਕੇ ਦਿਓ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਨੂੰ, ਦੁਰਗਿਆਣਾ ਕਮੇਟੀ ਦੇਵੇ ਸਾਨੂੰ, ਫਿਰ ਅਸੀਂ ਸੋਚਾਂਗੇ। ਮੈਂ ਕਿਹਾ ਜੀ, ਤੁਸੀਂ ਸੋਚੋ ਨਾ ਸੋਚੋ, ਮੈਂ ਦਰਖਾਸਤ ਤੁਹਾਨੂੰ ਦਿੱਤੀ ਹੈ, ਤੁਸੀਂ ਕਾਰਵਾਈ ਕਰਨੀ ਕਰੋ, ਨਹੀਂ ਕਰਨੀ ਨਾ ਕਰੋ, ਲੇਕਿਨ ਮੈਂ ਹੁਣ ਇਹ ਗੱਲ ਸਮਾਜ 'ਚ ਲੈ ਜਾਊਂਗਾ।
ਪਰ ਭਾਈ ਸਮਝਦੇ
ਕਿਤਾਬਾਂ ਕੋਈ ਐਡਾ ਬੇਵਕੂਫ ਨਹੀਂ ਕਿ ਕਬਾੜੀਆਂ ਨੂੰ ਦੇ ਦੇ, ਕੋਈ ਐਡਾ ਅਕਲ ਦਾ ਅੰਨ੍ਹਾ ਨਹੀਂ।
ਇਹ ਸਮਝ ਜਾਣ।
ਅੱਜ ਤੁਸੀਂ ਸਮਝਦੇ ਹੋ ਕਿ ਗੁਟਕਾ ਸਾਹਿਬ ਕੋਈ ਦੇ ਦੂਗਾ ਕਬਾੜ 'ਚ, ਕਿਸੇ ਕਬਾੜੀਆਂ ਨੂੰ ਦੇ ਦੂਗਾ? ਸ਼੍ਰੀ ਮਦ ਭਾਗਵਤ ਗੀਤਾ ਜਿਹੜੀ ਹੈ, ਉਹ ਕਬਾੜ 'ਚ ਦੇ ਦੂਗਾ? ਨਿੱਤੇ ਪੂਜਾ ਪ੍ਰਕਾਸ਼ ਜਿਹੜੀ, ਉਹ ਕਬਾੜ 'ਚ ਦੇ ਦੂਗਾ? ਕਬਾੜ 'ਚ ਦਿੱਤੀ, ਕਬਾੜ 'ਚ ਲਿੱਤੀ ਗੱਲ ਬਕਵਾਸ ਹੈ। ਇਹ ਇਹਨਾਂ ਨੇ ਆਪ, ਇਹ ਨਵੀਂ ਹੈ, ਬਿਲਕੁਲ ਨਵੀਂ ਪ੍ਰਿੰਟਡ ਭਗਵਤ ਗੀਤਾ ਹੈ। ਇਹ ਉਹ ਪਾੜ ਕੇ ਤੇ ਇਹਨਾਂ ਨੇ ਉਹ ਫੁੱਲ ਲਪੇਟੇ, ਪੁਸ਼ਪ ਲਪੇਟੇ, ਸਿਹਰੇ ਲਪੇਟੇ ਤੇ ਭੇਜ ਦਿੱਤੇ। ਲੋਕਾਂ ਦੇ ਪੈਰਾਂ 'ਚ ਆਏ, ਖੁਦ ਇਹਦੇ ਪੈਰਾਂ ਥੱਲਿਓਂ ਮੈਂ ਕੱਢੇ। ਮੈਂ ਦੁਕਾਨਦਾਰ ਦੇ ਪੈਰਾਂ ਥੱਲਿਓਂ ਇਹ ਇਹ ਜਿਹੜੇ ਅੰਗ ਆ, ਉਹ ਕੱਢੇ ਆ।
ਕੀ ਸਮਝਦੇ, ਕਦੋਂ ਦੀ ਇਹ ਸਟਾਰਟ ਵਰਤਦਾ?
ਦੇਖੋ, ਇਹ ਲੰਬੇ ਸਮੇਂ ਦੀ ਗੱਲ ਨਹੀਂ ਹੈ, ਇਹ ਕੱਲ੍ਹ ਹੀ ਕਾਂਡ ਹੋਇਆ, ਜਾਂ ਅਸੀਂ ਇਹ ਕਹਿ ਲਈਏ ਕਿ ਕੱਲ੍ਹ ਹੀ ਸਾਡੇ ਧਿਆਨ 'ਚ ਆਇਆ। ਐਸੀ ਮੂਰਖਤਾ ਜੇ ਇਹਨੇ ਕੱਲ੍ਹ ਕੀਤੀ, ਇਹਨੇ ਪਹਿਲਾਂ ਵੀ ਕੀਤੀ ਹੋਏਗੀ।
ਜਾਣਬੁੱਝ ਕੇ ਬੇਅਦਬੀ ਕੀਤੀ
ਔਰ ਬੇਅਦਬੀ ਹੈ।
ਹੁਣ ਤੁਹਾਡੇ ਕੋਲ ਹੋਰ ਵੀ ਜਥੇਬੰਦੀਆਂ ਨੇ ਇਸ ਬਾਰੇ?
ਮੈਂ ਦੇਖੋ, ਕਿਸੇ ਜਥੇਬੰਦੀ ਨੂੰ ਕੋਈ ਅਪੀਲ ਨਹੀਂ ਕੀਤੀ। ਮੈਂ ਆਪ ਸਨਾਤਨੀ ਆ, ਆਪ ਹਨੂਮਾਨ ਜੀ ਦਾ ਭਗਤ ਹਾਂ, ਆਪ ਮੈਂ ਹਿੰਦੂ ਧਰਮ ਦਾ ਉਪਾਸਕ ਹਾਂ, ਆਪ ਮੈਂ ਭਗਵਤੀ ਦਾ ਉਪਾਸਕ ਹਾਂ, ਮੈਂ ਭਗਵਾਨ ਕ੍ਰਿਸ਼ਨ ਦਾ ਉਪਾਸਕ ਹਾਂ। ਮੈਂ ਗੀਤਾ ਨੂੰ ਜਾਣਦਾ, ਗੀਤਾ ਨੂੰ ਪੜ੍ਹਦਾ, ਗੀਤਾ ਨੂੰ ਸਮਝਦਾ। ਸ਼੍ਰੀਮਦ ਭਾਗਵਤ ਗੀਤਾ ਦਾ ਅਰਥ ਕੀ ਹੈ, ਜਿਹੜੀ ਸਾਨੂੰ ਜੀਵਨ ਦਾ ਯਥਾਰਥ ਸਿਖਾਉਂਦੀ ਹੈ, ਜਿਹੜੀ ਸਾਨੂੰ ਕਰਮ ਕਰਨਾ ਸਿਖਾਉਂਦੀ ਹੈ, ਜਿਹੜੀ ਸ਼੍ਰੀਮਦ ਭਾਗਵਤ ਗੀਤਾ ਸਾਨੂੰ ਕਹਿੰਦੀ ਹੈ, ਕਰਮਣੇਵਾਧਿਕਾਰਸਤੇ ਮਾ ਫਲੇਸ਼ੂ ਕਦਾਚਨ। ਅੱਗੇ ਉਹਦਾ ਸ਼ਲੋਕ ਹੈ, ਮਾ ਕਰਮ ਫਲ ਹੇਤੂ ਭੂਰਮਾ ਤੇ ਸੰਗੋਸਤਵ ਕਰਮਾਣੀ। ਉਸ ਗੀਤਾ, ਭਗਵਤ ਗੀਤਾ ਨੂੰ, ਉਸ ਸ਼੍ਰੀ ਕ੍ਰਿਸ਼ਨ ਦੇ ਉਵਾਚ ਨੂੰ ਮੈਂ ਕਿਉਂ ਭੁੱਲ ਸਕਦਾ? ਮੈਂ ਕਿਸੇ ਦੀ ਸ਼ਰਨ 'ਚ ਕਿਉਂ ਜਾਊਂਗਾ? ਮੈਂ ਭਗਵਾਨ ਦੀ ਸ਼ਰਨ 'ਚ ਹਾਂ, ਭਗਵਾਨ ਦੀ ਸ਼ਰਨ 'ਚ ਰਹਿ ਕੇ ਗੱਲ ਕਰੂੰਗਾ। ਭਗਵਾਨ ਮੇਰੇ ਰਕਸ਼ਕ ਹੈ, ਮੇਰੀ ਰੱਖਿਆ ਭਗਵਾਨ ਨੇ ਕਰਨੀ ਹੈ। ਮੈਂ ਕਿਸੇ ਸੰਸਥਾ ਨੂੰ ਨਹੀਂ ਕਹਿੰਦਾ। ਜਿਹੜੀ ਇਹ ਸੰਸਥਾ ਸੁਣਨਗੀਆਂ, ਜਿਨ੍ਹਾਂ ਦਾ ਮਨ ਝੰਕਝੋਲੇਗਾ, ਜਿਹੜੇ ਲੋਕ ਆਪਣੇ ਆਪ ਨੂੰ ਸਨਾਤਨੀ ਸਮਝਦੇ ਹੋਣਗੇ, ਜਿਹੜੇ ਲੋਕ ਆਪਣੇ ਆਪ ਨੂੰ ਧਾਰਮਿਕ ਸਮਝਦੇ ਹੋਣਗੇ, ਉਹ ਆਪਣੇ ਆਪ ਇਸ ਬੰਦੇ ਦੇ ਬੂਹੇ ਅੱਗੇ ਬਹਿ ਜਾਣਗੇ।
ਆਪ ਬੈਠ ਜਾਣਗੇ ਤੇ ਬੂਹੇ ਦੇ ਅੱਗੇ, ਉਹ ਆਪ ਲੋਕਾਂ ਦੇ ਬੂਹੇ ਅੱਗੇ ਬੈਠ ਜਾਣਗੇ ਜਿਹੜੇ ਇਸ ਕਾਰਵਾਈ ਨੂੰ ਰੋਕਣਾ ਚਾਹੁੰਦੇ ਆ।
ਜੇ ਹੁਣ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦੀ, ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਅਗਲਾ ਪ੍ਰਸ਼ਾਸਨ ਨੂੰ ਫਿਰ ਕਾਰਵਾਈ ਵੇਖਣੀ ਪਏਗੀ ਨਾ। ਪ੍ਰਸ਼ਾਸਨ, ਇਹ ਮੈਂ ਉਹ ਲੀਡਰ ਨਹੀਂ ਆ ਕਿ ਜਿਹੜਾ ਮੀਡੀਆ ਦੇ ਪਿੱਛੇ ਘੁੰਮਦਾ ਜਾਂ ਜਿਹਨੂੰ ਮੀਡੀਆ ਦੀ ਦਰਕਾਰ ਹੈ। ਮੀਡੀਆ ਇੱਕ ਬੜਾ ਵੱਡਾ ਜਰੀਆ ਹੈ ਆਪਣੀ ਗੱਲ ਨੂੰ ਸਮਾਜ ਦੇ ਅੰਦਰ ਪਹੁੰਚਾਉਣ ਦਾ, ਆਪਣੀ ਗੱਲ ਨੂੰ ਪ੍ਰਸ਼ਾਸਨ ਦੇ ਅੰਦਰ ਪਹੁੰਚਾਉਣ ਦਾ। ਮੀਡੀਆ ਲੋਕੀ ਫੇਮ ਹੰਗਰ ਹੁੰਦੇ ਆ, ਮੈਂ ਫੇਮ ਹੰਗਰ ਨਹੀਂ ਆ। ਤੁਹਾਡੇ ਜੋ ਬਹੁਤ ਸਾਰੇ ਮੀਡੀਆ ਵਾਲੇ ਮੈਨੂੰ ਜਾਣਦੇ, ਮੈਂ ਸੱਤ ਸਾਲ ਮੀਡੀਆ ਦਾ ਬੀਜੇਪੀ ਦਾ ਇੰਚਾਰਜ ਰਿਹਾ, ਲੇਕਿਨ ਮੈਂ ਕਦੀ ਆਪਣੀ ਫੋਟੋ ਖਿਚਾਉਣ ਵੱਲ ਨਹੀਂ ਜਾਂਦਾ, ਨਾ ਮੈਨੂੰ ਫੋਟੋ ਦੀ ਦਰਕਾਰ ਹੈ। ਮਸਲਾ ਇਹ ਹੈ ਕਿ ਇਹਨਾਂ ਨੇ ਧਾਰਮਿਕ ਤੌਰ ਤੇ ਬੇਅਦਬੀ ਕੀਤੀ ਹੈ, ਸ਼੍ਰੀਮਦ ਭਾਗਵਤ ਗੀਤਾ ਨੂੰ ਫਾੜਿਆ, ਸ਼੍ਰੀਮਦ ਭਾਗਵਤ ਗੀਤਾ ਦੇ ਅੰਗ ਫਾੜ ਕੇ ਪੈਰਾਂ 'ਚ ਲਏ ਹੈ, ਜਿਹੜੀ ਨਾ ਕਾਬਲੇ ਬਰਦਾਸ਼ਤ।
ਵੈਰੀਫਾਈ ਕਰ ਰਹੇ ਹਾਂ ਜੀ, ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦਾ ਜਾ ਰਿਹਾ ਜੀ।
ਫਿਰ ਕਿਹਦੇ ਵੱਲੋਂ ਕੰਪਲੇਂਟ ਆਈ, ਕੁਝ ਪਤਾ ਲੱਗਾ?
ਕੰਪਲੇਂਟ ਤਾਂ ਸੋਮਦੇਵ ਨੇ ਦਿੱਤੀ ਜੀ, ਸੋਮਦੇਵ ਸ਼ਰਮਾ ਜੀ ਨੇ। ਬਾਕੀ ਵੈਰੀਫਾਈ ਕਰ ਰਹੇ ਹਾਂ ਸਾਰੀ।
ਫਿਰ ਉਹਨਾਂ ਵੱਲੋਂ ਕੀ ਕਿਹਾ ਗਿਆ ਜੀ ਕਿ ਇਹਦੇ ਤੋਂ ਸਹੁਰਿਆਂ ਖਿਲਾਫ ਜੀ ਉਹਨਾਂ ਵੱਲੋਂ?
ਕੰਪਲੇਂਟ ਹੈ ਕਿਸੇ ਦੇ ਖਿਲਾਫ ਵੀ, ਵੈਰੀਫਾਈ ਕਰ ਰਹੇ ਹਾਂ ਜੀ।